ਮਿੱਤਰੋ, ਮੁੰਬਈ ਆਪਾਂ ਲਈ ਘੁੰਮ।
ਸਹੀ ਗੱਲ ਆ ਬਾਈ।
ਇੱਕ ਦੋ ਪਲੇਸ ਰਹਿ ਗਏ ਆਪਣੇ ਦੇਖਣ ਵਾਲੇ।
ਹੁਣ ਤਾਂ ਇੱਕ ਦੋ ਹੀ ਰਹਿ ਗਏ ਯਾਰ।
ਤੇ ਹੁਣ ਆਪਾਂ ਕਰਨਾ ਰੂਮ ਚੈੱਕ ਆਊਟ।
ਸਹੀ ਗੱਲ ਆ ਬਾਈ। ਫਿਰ ਹੁਣ ਆਪਾਂ ਮੁੰਬਈ ਤਾਂ ਘੁੰਮ ਲਈ, ਰੂਮ ਵੀ ਚੈੱਕ ਆਊਟ ਕਰਤਾ ਤੇ ਦੇਖ ਕੇ ਦੋ ਚਾਰ ਚੀਜ਼ਾਂ ਜਿਹੀਆਂ, ਫੇਰ ਕਿੱਧਰ ਨੂੰ ਚੱਲੀਏ?
ਹੁਣ ਬਾਈ ਜਿਹੜੀਆਂ ਆਪਣੀਆਂ ਇੱਕ ਦੋ ਪਲੇਸ ਹੋਰ ਰਹਿ ਗਈਆਂ ਮੁੰਬਈ 'ਚ, ਆਪਾਂ ਉਹ ਦੇਖੀਏ।
ਹਾਂ।
ਤੇ ਉਦੋਂ ਬਾਅਦ ਸ਼ਾਮ ਨੂੰ ਚੱਲੀਏ ਯਾਰ ਗੋਆ ਨੂੰ।
ਆਪਾਂ ਸ਼ਾਮ ਗੋਆ ਨੂੰ।
ਸ਼ਾਮ ਨੂੰ ਚੱਲ ਪਿਓ ਯਾਰ।
ਹਾਂ, ਸ਼ਾਮ ਨੂੰ ਚੱਲ।
ਸ਼ਾਮ ਨੂੰ ਚੱਲੀਏ ਹਨਾ।
ਜੇ ਤਾਂ ਮੇਰੀ ਗੱਲ ਸੁਣੋ, ਜੇ ਆਪਾਂ ਹੋ ਗਏ ਜ਼ਿਆਦਾ ਲੇਟ, ਫੇਰ ਤਾਂ
ਫੇਰ ਤਾਂ ਆਪਾਂ ਰਸਤੇ 'ਚ ਕਿਤੇ ਸਟੇ ਕਰ
ਰਸਤੇ 'ਚ ਨਹੀਂ, ਫੇਰ ਤਾਂ ਆਪਾਂ ਇੱਥੇ ਹੀ ਰੁਕ ਜਾਂਗੇ। ਜੇ 10 ਵੱਜ ਗਏ।
ਨਹੀਂ, ਨਹੀਂ, ਨਹੀਂ। ਅੱਜ ਤਾਂ ਬਾਈ ਕੁਝ ਹੋ ਜਾਏ, ਗੋਆ ਹੀ ਠੋਕਾਂਗੇ।
ਨਹੀਂ ਯਾਰ ਜੱਸੂ, ਪਤਾ ਕੀ ਗੱਲ ਹੈ?
ਨਹੀਂ, ਨਹੀਂ।
ਆਪਾਂ ਇੱਕ ਵਾਰੀ ਮੁੰਬਈ ਤਾਂ ਲੈਫਟ ਕਰੀਏ ਇੱਥੋਂ।
ਇੱਕ ਮਿੰਟ ਮੇਰੀ ਗੱਲ ਸੁਣੋਗੇ? ਜੇ ਆਪਾਂ ਨੂੰ ਇੱਥੇ ਹੀ 10 11 ਵੱਜ ਗਏ ਰਾਤ ਦੇ, ਫੇਰ ਆਪਾਂ ਰੁਕ ਜਾਂਗੇ।
ਫੇਰ ਤਾਂ
ਸੁਬਾਹ ਉੱਠ ਕੇ ਜਲਦੀ ਨਿਕਲ ਜਾਂਗੇ।
ਫੇਰ ਤਾਂ ਰੁਕਾਂਗੇ, ਰਾਤ ਨੂੰ ਥੋੜੀ ਚੱਲਾਂਗੇ। ਵੀ ਸ਼ਾਮ
ਸ਼ਾਮ ਨੂੰ ਤੁਹਾਨੂੰ ਦੱਸ ਦੇਣਾ ਮੈਂ। ਕੁਝ ਕਹਿ ਲਓ, ਵਧੀਆ ਜੀ ਲੱਗ ਗਿਆ ਸੀ ਇੱਥੇ।
ਹਾਂ ਜੀ, ਵਧੀਆ ਲੱਗ ਗਿਆ।
ਹਾਂ
ਬਾਈ, ਹੋਟਲ ਆਪਣਾ ਵਧੀਆ ਸੀਗਾ।
ਬਾਈ, ਹੋਟਲ ਆਪਣਾ ਪੂਰਾ ਵਧੀਆ ਸੀ।
ਨਹੀਂ, ਹੋਟਲ ਵਾਲੇ ਬੰਦੇ, ਸਟਾਫ
ਸਟਾਫ ਸਾਰਾ ਵਧੀਆ ਸੀ।
ਸਟਾਫ ਨੇ ਵਧੀਆ
ਕੋਆਪਰੇਟ ਕੀਤਾ। ਇੱਕ ਹਾਂ, ਸਟਾਫ ਨੇ ਵਧੀਆ ਕੋਆਪਰੇਟ ਕੀਤਾ। ਆਪਣੇ 'ਚ ਹੀ ਬੰਦੇ ਥੋੜੇ ਜਿਹੇ ਮਾੜੇ ਸੀਗੇ।
ਬਿੱਟੂ ਹੋਰੀਂ ਮਾੜੇ ਆ।
ਬਿੱਟੂ ਹੋਰੀਂ ਮਾੜੇ ਨੇ ਭਾਈ।
ਸਹੀ ਗੱਲ ਆ ਬਾਈ।
ਨਹੀਂ ਬਾਈ, ਪਤਾ ਕੀ ਗੱਲ ਹੈ, ਸਟਾਫ ਨੇ ਵਧੀਆ ਕੋਆਪਰੇਟ ਕਰਿਆ, ਆਪਾਂ ਨੂੰ ਖਾਣਾ ਵੀ ਵਧੀਆ ਦਿੱਤਾ।
ਉਹ ਬਾਈ ਜੀ ਪਤਾ ਕਿਉਂ ਕੀਤਾ?
ਹਾਂ।
ਆਪਣੇ ਨਾਲ ਸੀ ਮਾਸਟਰ ਜੀ।
ਹਾਂ।
ਉਹ ਜ਼ਿਆਦਾ ਹੀ ਡੀਲਿੰਗ ਕਰਦੇ ਰਹੇ ਮਾਸਟਰ ਜੀ ਉਹਨਾਂ ਨਾਲ।
ਲੈ ਬਿੱਟੂ, ਤੂੰ ਸੁਣਾ ਫਿਰ ਗੱਲਬਾਤ ਕੋਈ। ਹੁਣ ਦੱਸ ਕਿਵੇਂ, ਮਾਸਟਰ ਜੀ ਨੂੰ ਪੁੱਛ ਕਿਵੇਂ ਰਿਹਾ?
ਮਾਸਟਰ ਜੀ ਨੇ।
ਮਾਸਟਰ ਜੀ, ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਰੂਮ ਦਾ, ਵਧੀਆ ਸਟਾਫ ਸੀ, ਕੋਆਪਰੇਟ ਕਰਿਆ।
ਨੀਂਦ ਨੂੰਦ ਚੰਗੀ ਆ ਗਈ ਸੀ?
ਵਧੀਆ ਨੀਂਦ ਆ ਗਈ।
ਹਾਂ, ਅਸਲ ਵੱਡੀ ਗੱਲ ਤਾਂ ਇਹ ਆ ਵੀ ਰਿਲੈਕਸ ਚੰਗਾ ਹੋ ਗਿਆ, ਨੀਂਦ ਚੰਗੀ ਆ ਗਈ।
ਵਧੀਆ।
ਸਟਾਫ ਲੋਕ ਫੇਰ ਹੀ ਚੰਗੇ ਹੁੰਦੇ ਜੇ ਆਪਾਂ ਚੰਗੇ ਆ।
ਸਹੀ ਗੱਲ ਹੈ।
ਅਸਲ 'ਚ ਆਪਣਾ ਮੇਨ ਬੰਦਾ ਸੀਗਾ ਮਾਸਟਰ।
ਹਾਂ।
ਮਾਸਟਰ ਸੀ ਚੰਗਾ, ਤੇ ਤਾਂ ਹੀ ਆਪਣਾ ਸਾਰਾ ਸਿਸਟਮ ਵਧੀਆ ਰਿਹਾ ਰੂਮ 'ਚ, ਕੋਈ ਆਪਾਂ ਨੂੰ ਪਰੇਸ਼ਾਨੀ ਨਹੀਂ ਆਈ।
ਜਮਾਂ ਸਹੀ ਗੱਲ ਹੈ।
ਸਹੀ ਗੱਲ ਹੈ, ਜੇ ਆਪਾਂ ਚੰਗੇ ਆ ਫਿਰ ਯਾਰ ਸਾਰੇ ਚੰਗੇ ਆ।
ਇਹ ਸਾਰੇ ਚੰਗੇ ਆ।
ਜੇ ਆਪਾਂ ਹੀ
ਚੰਗਿਆਂ ਨਾਲ ਹੀ ਚੰਗੇ ਆ। ਮੈਂ ਕਹਿੰਦਾ ਹੁੰਦਾ ਚੰਗਿਆਂ ਨਾਲ ਹੀ ਚੰਗੇ ਆ, ਉਹ ਗੱਲ ਹੈ। ਤੇ ਹੁਣ ਆਪਾਂ
ਤੇ ਫਿਰ ਆਪਾਂ ਰੂਮ ਲਿਆ ਸੀ ਇੱਕ, ਚਾਰ ਸੁੱਤੇ ਸੀ ਰੂਮ 'ਚ।
ਬਾਈ, ਰੂਮ ਤਾਂ
ਐਕਸਟਰਾ ਗੱਦਾ ਲਵਾ ਲਿਆ ਸੀ ਇਹਦੇ ਵਿੱਚ।
ਰੂਮ ਬਾਈ ਆਇਆ, ਅੱਡੋ ਅੱਡ ਹੋ ਕੇ ਆਪਾਂ ਪੈ ਨਹੀਂ ਸਕਦੇ।
ਕਾਰਨ ਪਤਾ ਕੀ ਆਪਣਾ ਜੀ ਨਹੀਂ ਲੱਗਦਾ।
ਜੀ ਨਹੀਂ ਲੱਗਣਾ।
ਜੀ ਨਹੀਂ ਲੱਗਦਾ। ਗੱਲਾਂ
ਜੇ ਰੂਮ ਮੈਨੂੰ ਐਂ ਲੱਗਦਾ ਜੇ ਰੂਮ ਦੋ ਲੈਣੇ ਪੈਂਦੇ, ਆਪਾਂ ਫਿਰ ਵੀ ਇੱਕ 'ਚ। ਉਹ ਯਾਰ, ਉਹ ਕੀ ਗੱਲ ਹੋਈ ਯਾਰ, ਜਦੋਂ 12 12, 1 1 ਵਜੇ ਤੱਕ ਗੱਲਾਂ ਮਾਰੀ ਗਏ ਜਾ ਕੇ, 2 ਘੰਟੇ ਅੱਡੋ ਅੱਡ ਪੈ ਗਏ, ਉਹ ਕੋਈ ਗੱਲ ਤਾਂ ਨਹੀਂ ਹੈਗੀ। ਕਿ ਨਹੀਂ?
ਸਹੀ ਗੱਲ ਆ।
ਆਨੰਦ ਨਹੀਂ ਆਉਂਦਾ।
ਫਿਰ ਸਵੇਰੇ ਉੱਠ ਕੇ ਫਿਰ ਇੱਕ ਰੂਮ
ਹੁਣ ਐਂ ਕਰੋ, ਨਾ ਕਰੋ, ਗੱਲਾਂ ਬਾਤਾਂ ਤਾਂ ਆਪਣੀਆਂ ਚੱਲਦੀਆਂ ਚੱਲਦੀਆਂ ਰਹਿਣੀਆਂ ਗੱਲਾਂ ਬਾਤਾਂ।
ਚੱਲਦੀਆਂ ਰਹਿਣੀਆਂ।
ਸਹੀ ਗੱਲ ਆ ਬਈ।
ਤੇ ਹੁਣ ਆਪਾਂ ਕਰੀਏ ਚੈੱਕ ਆਊਟ।
ਹੁਣ ਆਪਾਂ ਚੱਲੀਏ ਨਾ।
ਚੈੱਕ ਆਊਟ ਕਰਦੇ ਆ ਵੀ 15-20 ਮਿੰਟ ਲੱਗ ਜਾਂਦੇ ਨੇ।
ਲੱਗ ਜਾਣਾ।
ਤੇ ਆਪਾਂ ਚੱਲੀਏ, ਫਿਰ ਆਪਣੇ ਦੋਸਤਾਂ ਨੂੰ ਆਪਾਂ ਮਿਲਾਂਗੇ ਗੋਆ 'ਚ।
ਚਲੋ।
ਸਹੀ ਗੱਲ ਹੈ।
ਚਲੋ।
ਲੇਟ ਨਾ ਹੋਈਏ।
ਹੁਣ ਦੇਖ ਲਾਂਗੇ।
ਤੇ ਕਰ ਲਾਂਗੇ ਬਾਏ ਬਾਏ ਮੁੰਬਈ।
ਪਰਸ ਪੁਰਸ ਦੇਖ ਲਈਏ ਹਨਾ ਮਾੜਾ ਜਿਹਾ।
ਹਾਂ, ਇੱਧਰ ਦੇਖ ਲਓ ਕੋਈ ਸਮਾਨ ਨਾ ਰਹਿ ਗਿਆ ਹੋਵੇ।
ਚਲੋ ਆ ਜਾਓ, ਆ ਜਾਓ।
ਚਲੋ ਜੀ।
ਆ ਮਾੜਾ ਚੱਕ ਲਈ ਸਮਾਨ।
ਸਮਾਨ ਦੇਖ ਲੈ ਇੱਕ ਵਾਰ, ਚੱਕ ਤਾਂ ਲਿਆ ਸਾਰਾ, ਬਾਕੀ ਚੈੱਕ ਕਰ ਲੈ।
ਚਲੋ ਬਸ ਮੈਂ ਆ ਗਿਆ, ਠੀਕ।
ਚਲੋ ਬਈ ਮੁੰਡੇ, ਹੈਂ।
ਚਲੋ।
ਸ਼ਡਿਊਲ ਨਹੀਂ ਅੱਜ ਆਪਾਂ ਵਿਗਾੜਨਾ ਆਪਣਾ ਨਾ, ਟਾਈਮ ਟੂ ਟਾਈਮ ਚੱਲਣਾ।
ਤੇ ਇੱਕ ਦਿਨ ਵੀ ਸ਼ਡਿਊਲ ਵਿਗੜ ਗਿਆ ਨਾ, ਹਾਂ, ਸਾਰਾ ਪਲਾਨ।
ਹਾਂ, ਫਿਰ ਗਲਤ ਹੋ ਜਾਂਦਾ। ਆਪਾਂ ਮੁੰਬਈ ਘੁੰਮ ਕੇ ਪੂਰੇ 2 ਦਿਨ, ਹੁਣ ਮੁੰਬਈ ਨੂੰ ਕਰਤਾ ਬਾਏ ਬਾਏ। ਆਪਾਂ ਗੱਡੀ ਪਾ ਲਈ ਆ ਹੁਣ ਗੋਆ ਨੂੰ। ਬਹੁਤ ਹੀ ਸ਼ਾਨਦਾਰ ਹਾਈਵੇ ਹੈ, ਜਿਹੜਾ ਕਿ 21 ਕਿਲੋਮੀਟਰ ਸਟਾਰਟਿੰਗ, ਇਹ ਪੂਰਾ ਸਮੁੰਦਰ ਦੇ ਵਿੱਚ ਦੀ ਬਣਿਆ ਹੋਇਆ ਹੈ। ਇਹ 21 ਕਿਲੋਮੀਟਰ ਜਿਹੜਾ ਹਾਈਵੇ ਬਣਿਆ ਹੋਇਆ ਹੈ ਸਮੁੰਦਰ ਦੇ ਵਿੱਚ ਦੀ, ਆਪਣੇ ਸਵਰਗਵਾਸੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਦੇ ਨਾਮ ਤੇ ਬਣਿਆ ਹੋਇਆ ਹੈ।
ਭਾਈ ਯਾਰ, ਹਾਈਵੇ ਤਾਂ ਬਹੁਤ ਘੈਂਟ ਬਣਾਇਆ ਹਨਾ।
ਹਾਂ ਬਾਈ।
ਗੱਲ ਕਰ ਯਾਰ, ਇੰਨੀ ਲੰਬੀ ਕੰਸਟਰਕਸ਼ਨ ਚੱਲੀ, ਬਹੁਤ ਟਾਈਮ ਹੋਊ, ਕਰੀ ਕਿਵੇਂ ਹੋਊ ਹਨਾ, ਬਹੁਤ ਔਖਾ ਹੋਊਗਾ।
ਹਾਂ, ਇਹ ਗੱਲ ਤਾਂ ਹੈ ਬਾਈ। ਇਹਦੇ ਵਿੱਚ ਥਾਂ ਥਾਂ ਤੇ ਸਾਈਨ ਬਣੇ ਹੋਏ ਨੇ ਬਾਈ ਜੀ, ਹਾਰਨ ਵੀ ਅਲਾਊਡ ਨਹੀਂ ਹੈਗਾ।
ਹਾਂ, ਕੈਮਰਾ ਵੀ ਨਹੀਂ ਅਲਾਊਡ ਹੈਗਾ ਬਾਈ ਹਨਾ।
ਹੁਣ ਬਾਈ ਜੀ,
ਤੁਸੀਂ ਮੇਰੀ ਇੱਕ ਮਿੰਟ ਬਾਈ ਹਨਾ। ਹਾਂ। ਤੁਹਾਡੀਆਂ ਗੱਲਾਂ ਸੁਣੀਆਂ ਨਾ, ਬਹੁਤ ਵਧੀਆ, ਪਰ ਯਾਰ ਜੇ ਸਾਈਡਾਂ ਤੇ ਕੈਮਰਾ ਹੁਣ ਦਿਖਣਾ ਨਹੀਂ ਆਪਾਂ ਨੂੰ, ਦਿਖਾਉਣਾ ਹੋਵੇ ਐਂ ਲੱਗਦਾ ਜਿਵੇਂ ਪੰਜਾਬ 'ਚ ਦੀਵਾਲੀ ਚੱਲੀ ਜਾਂਦੀ ਹੁੰਦੀ ਹੈ ਨਾ।
ਆਹ ਗੱਲ ਹੈ।
ਲਾਈਟਾਂ ਦੇਖ ਜਗਦੀਆਂ ਤੂੰ।
ਆਹ ਗੱਲ ਬਾਈ।
ਹੋਰ ਗੱਲਾਂ ਦੀਆਂ ਗੱਲਾਂ ਯਾਰ, ਮੈਨੂੰ ਨਹੀਂ ਪਤਾ ਕਿਵੇਂ ਬਣਾਤਾ, ਕਿਵੇਂ ਬਣ ਗਿਆ।
ਸਹੀ ਗੱਲ ਹੈ।
ਸਹੀ ਗੱਲ ਹੈ ਨਾ?
ਹਾਂ।
ਐ ਜਿਵੇਂ ਦੀਵਾਲੀ ਵਾਲਾ ਮਾਹੌਲ ਆ ਬਾਈ, ਵੱਟ ਕੱਢੇ ਪਏ ਨੇ ਵੱਟ।
ਬਾਈ ਜੀ, ਹੁਣ ਆਪਾਂ ਗੱਡੀ ਪਾ ਲਈ ਆ ਗੋਆ ਨੂੰ ਤੇ ਦੀਵਾਲੀ ਵਾਲੇ ਪਟਾਕੇ ਆਪਾਂ ਚਲਾਵਾਂਗੇ ਗੋਆ ਜਾ ਕੇ।
ਗੋਆ।
ਠੀਕ ਹੈ ਦੋਸਤੋ, ਹੁਣ ਮਿਲਦੇ ਆਪਾਂ ਤੁਹਾਨੂੰ ਗੋਆ।